ਦੋ ਤਿੰਨ ਵਾਰ ਕੁੜੀ ਲੈ ਗਈ ਵਿੱਚ ਪੈਸੇ, ਲੱਖ ਰੁਪਈਏ ਦਾ ਪੂਰੀ ਪੁੱਤ ਲੈ ਗਈ ਹੈ ਜੀ ਕੁੜੀ।
ਲੱਖ ਰੁਪਈਆ ਕੌਣ ਲੈ ਗਿਆ? ਕੁੜੀ ਤੁਹਾਡੀ?
ਹਾਂ, ਦੋ ਤਿੰਨ ਵਾਰੀ ਲੈ ਗਈ ਪੈਸੇ।
ਅੱਛਾ। ਹੂੰ
ਫਿਰ ਫਿਰ ਅੰਮ੍ਰਿਤਸਰ ਵਿੱਚ ਮੈਨੂੰ ਕਹਿੰਦਾ ਮੈਂ ਤੈਨੂੰ ਉਸ ਬਾਅਦ ਸੋਨਾ ਭੇਜੂਗਾ, ਜਾਂਦਾ ਕਹਿ ਗਿਆ।
ਹੂੰ
ਮੁੜ ਕੇ ਕਦੇ ਫੋਨ ਨਹੀਂ ਕੀਤਾ, ਨਾ ਫੋਨ ਤੇ ਕਦੇ ਬੁਲਾਇਆ ਹੀ ਮੈਨੂੰ। ਫਿਰ
ਨਹੀਂ, ਜਦ ਦੇ ਤੁਸੀਂ ਦਾਖਲ ਆ, ਕੁੜੀ ਤੁਹਾਡੀ ਮਗਰ ਨਹੀਂ ਆਈ? ਕਿੰਨੇ ਪੈਸੇ ਲੈ ਗਈ ਤੁਹਾਡੇ ਤੋਂ?
ਫਿਰ ਤੈਨੂੰ ਦੱਸਾਂ ਪੁੱਤ, ਫਿਰ ਹੈ ਨਾ ਉੱਦਾਂ ਸੀ ਬੜਾ ਨਹੀਂ ਜ਼ਮੀਨ ਵੇਚੀ ਸੀ। ਫਿਰ ਉਹਨੂੰ ਦੋ ਲੱਖ ਰੁਪਈਆ ਆਪਣੇ ਮਕਾਨ 'ਤੇ ਪਵਾ ਲਿਆ ਤੇ ਉਹ ਦੋ ਪੰਜ ਲੱਖ ਰੁਪਈਆ ਨਾਨਕੀ ਚੱਕ ਦੇ ਲਿਆ, ਇੱਕ ਮੁੰਡਾ ਇੱਕ ਕੁੜੀ।
ਅੱਛਾ। ਹੂੰ
ਫਿਰ ਉਹਨੇ ਫਿਰ ਮੈਂ ਫਿਰ ਮੈਂ ਵੇਚੀ ਜ਼ਮੀਨ ਥੋੜ੍ਹੀ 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 ਕਰਕੇ ਵੇਚੀ ਹੈ। ਸਭ ਝੂਠ ਕਰ ਪੁੱਤ ਬੋਲਣਾ ਹੈ। ਫਿਰ ਉਹਨੇ ਉਹਦਾ ਕਾਪੀ ਕਾਪੀ ਵੀ ਚੁੱਕ ਕੇ ਜਿਹੜੇ ਖੋਲੇ ਕਿਤੇ ਕਾਪੀ ਵੀ ਦਿੱਤੀ। ਦੋ ਲੱਖ ਰੁਪਈਆ ਫਿਰ ਬੈਂਕ 'ਚ ਜਮ੍ਹਾਂ ਕਰਾਇਆ। ਮੈਂ ਕਿਹਾ ਮੇਰੇ ਨਾਂ 'ਤੇ ਕਰਾਇਓ। ਵਕੀਲ ਵੀ ਸੀਗਾ, ਵਕੀਲ ਨੇ ਵੀ ਕਿਹਾ ਅਮਰਦੀਪ ਮਕਾਨ ਸੀਗਾ ਇੱਥੇ ਆਪ ਦਾ ਅਮਰਦੀਪ ਵਕੀਲ, ਉਹਦਾ ਮੇਰੇ ਕੋਲ ਪੁੱਤ ਫੋਨ ਨੰਬਰ ਹੈ ਨਹੀਂ। ਜਦ ਨੌ ਲੱਖ ਰੁਪਈਆ ਸੀਗਾ, ਮੈਨੂੰ ਕਹਿੰਦਾ ਜਾਈ ਨਾ ਤੂੰ ਬੈਂਕ ਵਿੱਚ ਨਾ ਜਾਈ, ਤੇਰੇ ਕਿੱਦਾਂ ਕੁ ਸੁੱਤੇ ਤੇ ਸੁੱਟ ਕੇ ਮਾਰਨੀ ਆ।
ਕੌਣ ਕਹਿੰਦਾ?
ਦੋਹਤਾ ਕਹਿੰਦਾ।
ਤੁਹਾਡੇ
ਆਹੋ, ਜੇ ਕਹਿੰਦੇ ਗਈ ਤੇ ਤੇ ਸੁੱਟ ਕੇ ਵੱਜਣਗੇ, ਤੂੰ ਨਾ ਜਾਈ।
ਦੋਹਤਾ ਕਿੱਡਾ ਗਿਆ ਤੁਹਾਡਾ?
ਹੁਣ ਇਹ ਅੱਧੀ ਸਾਲ ਅਠਾਈ ਤੀਹ ਸਾਲ ਵਿੱਚ।
ਅੱਛਾ, ਤੇ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਤੁਹਾਡੀ ਕੁੜੀ ਆ, ਕਿੰਨੀਆਂ ਕੁੜੀਆਂ ਤੁਹਾਡੀਆਂ?
ਮੇਰੀਆਂ ਕੁੜੀਆਂ ਚਾਰ ਸੀਗੀਆਂ, ਦੋ ਅਮਰੀਕਾ ਗਈਆਂ, ਦੋ ਇੱਧਰ।
ਹਾਂ, ਦੋ ਇੱਧਰ ਆ। ਇਹ ਕੁੜੀ ਕਿੱਥੇ ਰਹਿੰਦੀ ਆ ਜਿਹਨੇ ਤੁਹਾਡੇ ਤੋਂ ਪੈਸੇ ਲਏ ਆ?
ਇਹ ਬੰਦੇ ਬੇਦੀਆਂ ਨੇ।
ਮੱਲਾ ਬੇਦੀ ਆ ਨਾ?
ਹਾਂਜੀ।
ਤਾਂ ਤੁਸੀਂ ਫੋਨ ਕੀਤਾ ਉਹਨੂੰ ਵੀ ਮੈਨੂੰ ਲੋੜ ਆ ਪੈਸਿਆਂ ਦੀ?
ਮੈਂ ਨਹੀਂ ਕੀਤਾ।
ਤੁਸੀਂ ਫੋਨ ਕਰੋ ਨਾ ਉਹਨੂੰ ਵੀ ਮੈਨੂੰ ਪੈਸੇ
ਉਹ ਕਹਿੰਦੀ ਮੇ- ਮੇਰੇ ਘਰੋਂ ਬਾਹਰ ਨਿਕਲ ਜਾ।
ਕਹਿੰਦੀ ਬਾਹਰ ਨਿਕਲ ਜਾ।
ਹਾਂ, ਚਾਰ ਚਾਰ ਕਹਿੰਦੀ ਰਾਤ ਨੂੰ ਕੀ ਢਾਈ ਸਾਲ ਹੋ ਗਏ, ਰਾਤ ਮੰਜੇ ਤੇ ਪਈ ਰਮੀ ਇੰਨਾ ਨੰਗਾ ਕੀ ਜਦ ਮੈਂ ਬਾਰੇ ਹੁਣ ਫਿਰ ਇੱਕੋ ਸੂਟ ਪਾ ਕੇ ਆਈ, ਇੱਕੋ ਕੱਪੜਾ ਪਾ ਕੇ।
ਅੱਛਾ, ਠੀਕ ਆ,
ਮੈਨੂੰ ਮੈਨੂੰ ਪੁੱਤ ਦੋ ਮਹੀਨੇ ਹੋ ਗਏ ਆਈ ਨੂੰ।
ਠੀਕ ਆ, ਸਹੀ ਆ।
ਹਾਂ, ਇੱਕ ਦੋ ਨਾ ਮੇਰੇ ਕੋਲ ਕੋਈ ਪੈਸਾ ਹੈਗਾ। ਮੈਂ ਕੀ ਪੰਦਰਾਂ ਪੰਦਰਾਂ ਸੌ ਰੁਪਈਆ ਮਿਲਦਾ ਸੀ ਪੈਨਸ਼ਨ ਦਾ, ਉਹ ਵੀ ਸ਼ੂਗਰ ਦੀ ਯੂਰੀਏ ਦੀ ਬਲੱਡ ਦੀ ਕੋਈ ਦਵਾਈ ਹੁੰਦੀ ਸੀ।
ਹਾਂਜੀ, ਤੁਸੀਂ ਮੀਡੀਆ ਬੁਲਾਇਆ, ਤੁਸੀਂ ਇਹ ਜਿਹੜੀ ਖਬਰ ਤੁਸੀਂ ਕਿੱਦਾਂ ਆਪਣੀ ਮਰਜ਼ੀ ਨਾਲ ਲਵਾ ਰਹੇ?
ਹਾਂ ਹਾਂਜੀ, ਵਧੀਆ।
ਤੇ ਮੀਡੀਆ ਵਾਲਿਆਂ ਦਾ ਕੋਈ ਰੌਲਾ ਤਾਂ ਨਹੀਂ?
ਨਹੀਂ।
ਉਹ ਅਸੀਂ ਮਰਜ਼ੀ ਨਾਲ ਸੱਦੇ ਨਾ।
ਹਾਂਜੀ, ਬਾਤ
ਓਕੇ, ਤੇ ਮੁੰਡੇ ਦਾ ਕੀ ਚੱਕਰ ਪੈ ਗਿਆ ਜਿਹੜਾ?
ਮੁੰਡਾ ਬਾਹਰ ਨੂੰ ਚਲ ਗਿਆ ਸਪੇਨ ਨੂੰ। ਹੈਂ, ਮੈਂ ਬੈਂਕ 'ਚ ਪੁੱਛਣ ਗਈ ਹਾਂ, ਉਹ ਕਹਿੰਦੇ ਵਧੀਆ ਉਹਨੇ ਜਿੱਤ ਆਇਆ ਪੈਸੇ ਦਾ।
ਮੈਂ ਇੱਕ ਵਾਰ ਨੇ ਕਿਹਾ ਤੇ ਜਿੱਦਾਂ ਮੈਨੂੰ ਕੁੱਟ ਕੇ ਘਰੋਂ ਬਾਹਰ ਕੱਢਿਆ ਹੋਇਆ ਨਾ, ਕਹਿੰਦੇ ਨੂੰ ਚੇਤਾ ਹੈ।
ਹੂੰ
ਮੈਂ ਕਿਹਾ ਨਹੀਂ ਪੁੱਤ, ਚੇਤਾ ਤਾਂ ਮੈਨੂੰ ਅੱਗੇ ਸੀਗਾ, ਪਰ ਮੈਂ ਕਿਹਾ ਮੈਂ ਤਿਆਰ ਨਹੀਂ ਹੋਇਆ। ਹੋਈ ਵੀ ਪੁੱਤ ਏਦਾਂ ਹੀ ਆ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਮਾਤਾ ਜੀ।
ਜੇ ਪੁੱਤ ਮੈਂ ਪਹਿਲਾਂ ਜ਼ਮੀਨ ਵੇਚੀ ਸੀ, ਪਹਿਲਾਂ ਉਹਦਾ ਘਰ ਬਾਰ ਬਾਹਰ ਨੂੰ ਗਿਆ ਤੇ ਵੀਹ ਸਾਲ ਹੋ ਗਏ ਬਾਹਰ ਗਏ ਨੂੰ।
ਹੂੰ
ਜਦ ਵਿੱਚ ਲੱਖ ਰੁਪਈਆ ਰਹਿ ਗਿਆ, ਫਿਰ ਕੱਪੜੇ ਲਏ ਉਹਨੇ, ਤੇ ਫਿਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਉਹ ਫਿਰ ਅੰਮ੍ਰਿਤਸਰ ਵਿੱਚ ਚੜਾ ਕੇ ਕੱਪੜੇ ਭਰਜਾਈ ਆਪਣੇ ਲਈ, ਆਪਣੇ ਲਈ, ਨਿਆਣਿਆਂ ਲਈ, ਤਾਂ ਕੁੜੀਆਂ ਦੇ, ਉਹਦੇ ਭਰਜਾਈ ਦੇ ਭਰਾ ਉਹਦਾ ਹੈ ਨਾ।
ਹੂੰ ਹੂੰ ਜੋ ਮਾਤਾ ਨੇ ਬਿਆਨ ਦਿੱਤੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਇਹਦੇ ਬਾਰੇ ਮੈਂ ਇਹ ਕਹੂੰਗੀ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਤੁਸੀਂ ਕੀ ਲੱਗਦੇ ਮਾਤਾ ਦੇ?
ਮੈਂ ਉਹਨਾਂ ਦੀ ਭਰਜਾਈ ਲੱਗਦੀ ਹਾਂ।
ਭਰਜਾਈ ਤੁਸੀਂ?
ਜੀ। ਮੇਰੇ ਨਾਲ ਵੀ ਬਹੁਤ ਧੋਖਾ ਹੋਇਆ ਹੈ ਨਾ।
ਤੇ ਜਿਹੜੀ ਉਹ ਅੱਛਾ ਜੀ।
ਮੇਰਾ ਵੀ ਦੂਜਾ ਵਿਆਹ ਹੈ ਇਹਨਾਂ ਦੇ ਭਰਾ ਨਾਲ।
ਅੱਛਾ, ਠੀਕ ਆ।
ਮੇਰੇ ਨਾਲ ਵੀ ਉਹਨਾਂ ਨੇ ਬਹੁਤ ਧੋਖਾ ਕੀਤਾ, ਮੇਰਾ ਘਰ ਬਾਰ ਪਕਾ ਕੇ ਖਾ ਲਿਆ ਇਹਨਾਂ ਨੇ ਸਤਾਰਾਂ ਲੱਖ ਦਾ।
ਹੂੰ
ਹੁਣ ਮੈਨੂੰ ਕਹਿੰਦੇ ਘਰੋਂ ਬਾਹਰ ਨਿਕਲ, ਮੇਰਾ ਕੇਸ ਚੱਲਦਾ ਆ। ਹਾਂਜੀ।
ਇਹ ਮਾਤਾ ਜੀ ਕਿੱਥੇ ਰਹਿੰਦੀ ਹੈ?
ਮਾਤਾ ਜੀ ਤੇ ਪਹਿਲਾਂ ਆਪਣੀ ਧੀ ਦੇ ਰਹਿੰਦੇ ਸੀਗੇ, ਉੱਥੋਂ ਧੀ ਨੇ ਕੱਢ ਦਿੱਤਾ ਵਾ।
ਪਿੰਡ ਕਿਹੜਾ ਜੀ?
ਪਿੰਡ?
ਮੱਲਾ ਬੇਦੀਆਂ।
ਤੁਹਾਡਾ ਕੀ ਨਾਂ ਆ?
ਮੇਰਾ ਪਰਮਿੰਦਰ ਕੌਰ।
ਤੇ ਮਾਤਾ ਨੂੰ ਕਦੋਂ ਦਾਖਲ ਕੀਤਾ ਤੁਸੀਂ ਇੱਥੇ?
ਮਾਤਾ ਨੂੰ ਮੈਂ ਕੱਲ੍ਹ ਸਵੇਰੇ ਲੈ ਕੇ ਆਈ ਹਾਂ।
ਤੇ ਮਾਤਾ ਦੀ ਪ੍ਰੋਬਲਮ ਜ਼ਿਆਦਾ ਕੀ ਪ੍ਰੋਬਲਮ ਮਾਤਾ ਨੂੰ?
ਚੌਵੀ ਤਰੀਕ। ਚੌਵਾ ਵੀ ਜਿੱਦਾਂ ਮਤਲਬ ਕਿ ਸ਼ੂਗਰ ਦੇ ਮਰੀਜ਼ ਆ।
ਠੀਕ ਆ। ਉਹ ਜਿਹੜੀ ਲੜਕੀ, ਕੋਈ ਲੜਕੀ ਮਗਰ ਆਈ ਇਹਨਾਂ ਤੇ, ਇਹਨ ਕਿਹਾ ਦੋ ਬਾਹਰ ਆ।
ਹਾਂਜੀ। ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਮਾਤਾ ਦੇ ਨਾਂ ਹੀ ਵਸੀਅਤ ਬੋਲਦੀ ਹੈ ਜਿਹੜੀ ਸਾਰੀ ਵਸੀਅਤ ਹੈ, ਦੁਕਾਨ, ਮਕਾਨ ਮਕੂਨ ਜਿਹੜਾ ਵੀ ਹੈਗੀ ਜਾਇਦਾਦ ਹੈਗੀ।
ਮਾਤਾ ਦੇ ਨਾਲ ਜ਼ਮੀਨ ਹੈ ਕੋਈ?
ਹਾਂਜੀ, ਹੈ ਇਹਨਾਂ ਦੇ ਨਾਂ ਜ਼ਮੀਨ।
ਜ਼ਮੀਨ ਹੈਗੀ ਆ।
ਜੀ।
ਤੇ ਜਿਹੜੀ ਕੁੜੀ ਦ- ਮਾਤਾ ਦੱਸ ਰਹੀ ਆ ਵੀ ਮੇਰੇ ਤੋਂ ਕੁੜੀ ਲੱਖ ਰੁਪਈਆ ਲੈ ਗਈ ਆ, ਤੇ ਉਹ ਕੁੜੀ ਮਗਰ ਆਈ ਕਿ ਨਹੀਂ ਆਈ?
ਜੀ। ਕੋਈ ਨਹੀਂ ਆਇਆ।
ਇੱਕ ਪੋਤੇ ਦਾ ਕਿਹਦਾ ਨਾਂ ਲਿਆ?
ਤੇ ਕੀ ਨਾਂ ਹੈ ਕੁੜੀ ਦਾ ਜੀ?
ਪੋਤਾ ਨਹੀਂ, ਦੋਹਤਾ ਆਇਆ ਇਹਨਾਂ ਦਾ, ਦੋਹਤਾ ਆਇਆ।
ਕੁੜੀ ਦਾ ਨਾਂ?
ਦੋਤਾ, ਦੋਤੇ ਦਾ ਕੀ ਨਾਂ ਆ?
ਹਾਂ,
ਉਹਨਾਂ ਘਰ
ਕੀ ਨਾਂ?
ਕਰਮਜੀਤ।
ਅੱਛਾ, ਕੁੜੀ ਦਾ ਕੀ ਨਾਂ ਆ?
ਸ਼ਾਂਤੀ।
ਇਹਨਾਂ ਦੀ ਕੁੜੀ ਦਾ ਨਾਂ?
ਹਾਂਜੀ।
ਠੀਕ ਆ। ਤਾਂ ਜਿਹੜੇ ਹੁਣ ਇਸ ਵੇਲੇ ਮੰਗ ਕਰ ਰਹੇ ਆ, ਤੁਸੀਂ ਕੀ ਮੰਗ ਕਰਦੇ ਆ ਸਰ- ਸਰਕਾਰ ਤੋਂ?
ਮੈਂ ਇਹ ਮੰਗ ਕਰੂੰਗੀ ਹੱਥ ਜੋੜ ਕੇ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ।
ਹੂੰ
ਠੀਕ ਹੈ, ਕੁੜੀ ਨੂੰ ਪੈਸੇ ਦੇਣੇ ਚਾਹੀਦੇ ਆਪਣੀ ਮਾਂ ਨੂੰ। ਜਾਂ ਪੁੱਛ ਗਿੱਛ ਹੀ ਨਹੀਂ ਕਰਦੇ ਤਾਂ ਫਿਰ ਕੀ ਮਤਲਬ ਆ ਇਹਨਾਂ ਦਾ?
ਮੇਰਾ ਆਦਮੀ ਵੀ ਕਹਿੰਦਾ।
ਨਹੀਂ, ਆ ਧੱਕੇ ਖਾਣ ਵਾਲੀ ਹੈਗੀ, ਤੁਸੀਂ ਆਪ ਦੇਖੋ ਫਿਰ।
ਹੂੰ ਸਹੀ ਆ। ਉਹਨਾਂ ਦਾ ਕੋਈ ਫੋਨ ਨੰਬਰ ਹੋਵੇ ਤੁਹਾਡੀ ਕੁੜੀ ਦਾ, ਮੰਨ ਲਓ ਅਸੀਂ ਗੱਲਬਾਤ ਕਰਕੇ ਦੇਖੀਏ ਉਹਨਾਂ ਨਾਲ, ਸਾਨੂੰ ਫੋਨ ਨੰਬਰ ਦੇ ਦਿਓ।
ਫੋਨ ਫੋਨ ਨੰਬਰ ਤੁਹਾਨੂੰ ਮੈਂ ਸੈਂਡ ਕਰੂੰ, ਮੇਰੇ ਤੋਂ ਹੁਣ ਇਸ ਟਾਈਮ ਨੰਬਰ ਨਹੀਂ ਹੈ। ਹਾਂਜੀ।